ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਵਧੀਆ ਰਾਜੀ ਖੁਸ਼ੀ ਹੋਵੋਗੇ। Punjabi UP ਵਾਲੇ ਚੈਨਲ ਵਿੱਚ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਆ। ਤੇ ਅੱਜ ਆਪਣੀ ਇਹ ਮਤਲਬ ਜਿਹੜੀ ਗਾਈ ਆ, ਇਹ ਸੂਈ ਆ ਨਵੀਂ, ਹੈ ਨਾ। ਤੇ ਚਲੋ ਆਪਾਂ ਮਤਲਬ ਬੌਲੀ ਬਣਾਉਂਦੇ ਆ ਅੱਜ, ਤੇ ਤੁਹਾਡੇ ਨਾਲ ਬੌਲੀ ਦੀ ਰੈਸਪੀ ਸਾਂਝੀ ਕਰਦੇ ਹਾਂ ਕਿ ਆਪਾਂ ਜਿਹੜੀ ਬੌਲੀ ਆ ਉਹ ਕਿਵੇਂ ਬਣਾਈ ਦੀ ਆ। ਹਾਂਜੀ, ਤੇ ਹੁਣ ਚਲੋ ਆਪਾਂ ਸ਼ੁਰੂ ਕਰਦੇ ਹਾਂ ਬੌਲੀ ਬਣਾਉਣੀ, ਹੈ ਨਾ। ਸਭ ਤੋਂ ਪਹਿਲਾਂ ਆਪਾਂ ਨੇ ਇਹ ਇੰਡਕਸ਼ਨ 'ਤੇ ਕੜਾਹੀ ਰੱਖ ਲਈ, ਤੇ ਕੜਾਹੀ ਰੱਖ ਕੇ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਸੀ ਆਪਾਂ ਨੇ ਪੁਣ ਕੇ ਇੱਕ ਜੱਗ ਵਿੱਚ ਕੱਢਿਆ ਹੋਇਆ ਸੀਗਾ, ਤੇ ਉਹ ਆਪਾਂ ਇਹਦੇ ਵਿੱਚ ਦੁੱਧ ਪਾ ਦਿੰਦੇ ਹਾਂ। ਦੁੱਧ ਜਿਹੜਾ ਸੀਗਾ ਉਹ ਬਹੁਤ ਜ਼ਿਆਦਾ ਨਹੀਂ ਗਾ, ਮਤਲਬ ਥੋੜ੍ਹਾ ਹੀ ਦੁੱਧ ਆ, ਲੀਟਰ ਕੁ ਜਿਵੇਂ ਦੁੱਧ ਹੋਵੇ, ਹੈ ਨਾ, ਇੰਨਾ ਹੀ ਦੁੱਧ ਆ, ਕਿਉਂਕਿ ਜਿਹੜਾ ਬੌਲਾ ਉਹ ਘੱਟ ਹੀ ਆ ਗਾਈ ਦਾ। ਤੇ ਕੁਝ ਜਿਹੜਾ ਵਾ ਰਾਤ ਵਾਲਾ, ਜਿੱਦਾਂ ਕੱਲ੍ਹ ਗਾਈ ਸੂਈ ਸੀ ਤੇ ਜਿਹੜਾ ਰਾਤ ਵਾਲਾ ਸੀਗਾ ਉਹ ਮੈਂ ਰਾਤ ਹੀ ਮਤਲਬ ਸੁਕਾ ਕੇ ਬੌਲੀ ਰੱਖ ਲਈ ਸੀਗੀ, ਤੇ ਦੋ ਟਾਈਮ ਦਾ ਕਰਕੇ ਚਲੋ ਗੁਜ਼ਾਰੇ ਜੋਗੀ ਹੋ ਜੂਗੀ, ਥੋੜ੍ਹੀ ਜਿਹੀ ਬਣ ਜੂਗੀ। ਚਲੋ ਵਿੱਚ ਕੁਛ ਆਪਾਂ ਵੇਸਣ ਆਟਾ ਜੋ ਵੀ ਪਾਉਣਾ ਹੋਊਗਾ ਪਾ ਲਾਂਗੇ, ਹੈ ਨਾ। ਤੇ ਇਹਦੇ ਨਾਲ ਇਹ ਵਾ ਕਿ ਚਲੋ ਬੱਚਿਆਂ ਦੇ ਖਾਣ ਨੂੰ ਹੋ ਜੂਗਾ ਕੁਛ ਨਾ ਕੁਛ। ਆਪਾਂ ਨੇ ਮਤਲਬ ਦੁੱਧ ਰੱਖ ਦਿੱਤਾ। ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ, ਕਿਉਂਕਿ ਇਹ ਜਿਹੜਾ ਦੁੱਧ ਆ ਇਹ ਸੰਘਣਾ ਹੁੰਦਾ ਹੈਗਾ, ਕਾਫੀ ਭਾਰਾ ਹੁੰਦਾ, ਤੇ ਫਿਰ ਇਹ ਨੀਚੇ ਮਤਲਬ ਬਹੁਤ ਜਲਦੀ ਲੱਗ ਜਾਂਦਾ। ਤੇ ਫਿਰ ਮਤਲਬ ਤੁਸੀਂ ਜਿਹੜਾ ਵੀ ਬਰਤਨ ਲੈਣਾ ਹੈ ਨਾ ਬੌਲੀ ਬਣਾਉਣ ਵਾਸਤੇ, ਦੁੱਧ ਨੂੰ ਗਰਮ ਕਰਨ ਵਾਸਤੇ, ਹਮੇਸ਼ਾ ਭਾਰੇ ਤਲੇ ਦਾ ਹੀ ਬਰਤਨ ਯੂਜ਼ ਕਰਨਾ ਆਪਾਂ ਨੇ। ਤੇ ਜਿਵੇਂ ਕੋਈ ਕੜਾਹੀ ਹੋ ਗਈ ਜਾਂ ਕੋਈ ਸਗਲਾ ਹੋ ਗਿਆ, ਜਿਹੜੀ ਵੀ ਚੀਜ਼ ਆਪਾਂ ਲੈਣੀ ਆ। ਤੇ ਇਸ ਤਰ੍ਹਾਂ ਮਤਲਬ ਹਿਲਾਉਂਦੇ ਹਿਲਾਉਂਦੇ ਜਿਹੜਾ ਦੁੱਧ ਸੀ ਇਸ ਤਰ੍ਹਾਂ ਮਤਲਬ ਜਿਵੇਂ ਪਨੀਰ ਟਾਈਪ ਤੇ ਦਾ ਪਨੀਰ ਫਟ ਜਾਂਦਾ ਨਾ, ਇਸ ਤਰ੍ਹਾਂ ਮਤਲਬ ਫਟਣ ਲੱਗ ਗਿਆ। ਹੁਣ ਇਹਦੇ ਜਿਹੜਾ ਦੁੱਧ ਆ ਅਲੱਗ ਹੋ ਗਿਆ ਤੇ ਜਿਹੜਾ ਪਾਣੀ ਜਿਹਾ ਉਹ ਅਲੱਗ ਹੁੰਦਾ ਜਾਂਦਾ। ਪਰ ਆਪਾਂ ਇਹਨੂੰ ਮਤਲਬ ਕੱਢਣਾ ਨਹੀਂ ਵਿੱਚੋਂ, ਆਪਾਂ ਇਸੇ ਤਰ੍ਹਾਂ ਹਿਲਾ ਹਿਲਾ ਕੇ ਇਹਨੂੰ ਵਿੱਚ ਹੀ ਸੁਕਾਉਣਾ ਸਾਰੇ ਨੂੰ, ਹੈ ਨਾ। ਇਹ ਤੁਸੀਂ ਦੇਖ ਸਕਦੇ ਆ ਕਿਵੇਂ ਮਤਲਬ ਇਹਦੀਆਂ ਫੁੱਟੀਆਂ ਜਿਹੜੀਆਂ ਉਹ ਬਣ ਗਈਆਂ ਨਾ, ਦੁੱਧ ਅਲੱਗ ਹੋ ਗਿਆ ਜਮਾਂ ਹੀ ਤੇ ਪਾਣੀ ਅਲੱਗ ਹੋ ਗਿਆ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਚਲੋ ਹਿਲਾ ਹਿਲਾ ਕੇ ਮਤਲਬ ਬਿਲਕੁਲ ਇਹਨੂੰ ਆਪਾਂ ਸੁਕਾ ਲੈਣਾ ਪਾਣੀ ਨੂੰ, ਤੇ ਜਿਹੜੀ ਬਿਲਕੁਲ ਇਹ ਡਰਾਈ ਹੋ ਜਾਵੇ। ਬਹੁਤ ਜ਼ਿਆਦਾ ਵੀ ਨਹੀਂ ਮਤਲਬ ਆਪਾਂ ਇਹਨੂੰ ਭੁੰਨਣਾ ਹੈਗਾ, ਨਹੀਂ ਤੇ ਬਹੁਤ ਚੀੜੀ ਹੋ ਜੂਗੀ। ਮਤਲਬ ਆਲਮੋਸਟ ਪਾਣੀ ਇਹਦੇ 'ਚ ਸੁੱਕ ਜਾਵੇ, ਆਪਾਂ ਇਹਨੂੰ ਇੰਨਾ ਕੁ ਕਰਨਾ ਕਿ ਪਾਣੀ ਜਿਹੜਾ ਉਹ ਸੁੱਕ ਜਾਵੇ ਇਹਦੇ ਵਿੱਚੋਂ ਸਾਰਾ। ਤੇ ਆਹ ਇੱਧਰ ਮਤਲਬ ਜਿਹੜੀ ਮੈਂ ਰਾਤ ਸੁਕਾ ਕੇ ਰੱਖੀ ਸੀ ਬੌਲੀ, ਉਹ ਵੀ ਮੈਂ ਸੁਕਾ ਕੇ ਫਿਰ ਇਹਨੂੰ ਫਰਿੱਜ 'ਚ ਰੱਖ ਦਿੱਤਾ ਸੀਗਾ, ਤੇ ਉਹ ਵੀ ਮੈਂ ਬਾਹਰ ਕੱਢ ਲਈ ਤਾਂ ਕਿ ਇਹ ਮਤਲਬ ਥੋੜ੍ਹਾ ਜਿਹਾ ਟੈਂਪਰੇਚਰ ਨੋਰਮਲ ਹੋ ਜਾਵੇ, ਹੈ ਨਾ। ਤੇ ਇਹ ਯੈਲੋ ਯੈਲੋ ਜਿਹੀ ਆ ਕਿਉਂਕਿ ਇਹ ਗਾਈ ਦੀ ਮਤਲਬ ਬੌਲੀ ਆ, ਹੈ ਨਾ। ਜੇ ਮੱਝ ਦੀ ਹੋਵੇ ਤਾਂ ਪਿਓਰ ਵਾਈਟ ਹੁੰਦੀ ਆ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਕੇ ਤੇ ਚਲੋ ਗੁਜ਼ਾਰੇ ਜੋਗੀ ਹੋ ਜਾਣੀ, ਹੈ ਨਾ। ਦੋ ਦੋ ਟਾਈਮ ਦਾ ਕਰਕੇ ਆਪਾਂ ਚਲੋ ਬਣਾ ਲੈਂਦੇ ਹਾਂ। ਇੱਧਰ ਆਪਾਂ ਨੇ ਇੱਕ ਹੋਰ ਕੜਾਹੀ ਰੱਖ ਲਈ, ਇਹ ਵੀ ਆਪਾਂ ਭਾਰੀ
ਆਪਾਂ ਲੈ ਲਈ ਕੜਾਹੀ ਲੈ ਲਈ, ਨਾਲ ਕੜਛੀ, ਕੜਛੀ ਨਾਲ ਆਪਾਂ ਘਿਓ ਪਾਵਾਂਗੇ, ਹੈ ਨਾ। ਤੇ ਖੁਰਚੀ ਦੇ ਨਾਲ ਜਿਹੜਾ ਘਿਓ, ਪਹਿਲਾਂ ਇੰਨਾ ਕੁ ਪਾ ਲੈਂਦੇ ਆਪਾਂ, ਫਿਰ ਦੇਖਾਂਗੇ ਜੇ ਆਪਾਂ ਨੂੰ ਘੱਟ ਲੱਗੂਗਾ ਤੇ ਆਪਾਂ ਫਿਰ ਪਾ ਲਾਂਗੇ।
ਇਹ ਆਪਾਂ ਨੇ ਵੇਸਣ ਲੈ ਲਿਆ, ਅੱਧਾ ਕਿਲੋ ਦੀ ਪੈਕਿੰਗ ਹੈਗੀ। ਤੇ ਆਪਾਂ ਮਤਲਬ ਹੋਰ ਕੁਛ ਨਹੀਂ ਇਹਦੇ ਵਿੱਚ ਪਾਉਣਾ ਹੈਗਾ, ਬਸ ਬੌਲੀ ਆ ਤੇ ਵੇਸਣ ਆ। ਹੋਰ ਆਪਾਂ ਕੋਈ ਡਰਾਈ ਫਰੂਟ ਜਾਂ ਕੋਈ ਵੀ ਇੱਦਾਂ ਚੀਜ਼ ਇਹਦੇ ਵਿੱਚ ਨਹੀਂ ਪਾਵਾਂਗੇ, ਕਿਉਂਕਿ ਜਿਹੜੀ ਬੌਲੀ ਹੁੰਦੀ ਆ ਉਹ ਵੈਸੇ ਹੀ ਭਾਰੀ ਹੁੰਦੀ ਹੈਗੀ ਨਾ, ਤਾਂ ਕਰਕੇ ਆਪਾਂ ਹੋਰ ਕੋਈ ਚੀਜ਼ ਇਹਦੇ ਵਿੱਚ ਜਿਹੜੀ ਉਹ ਨਹੀਂ ਐਡ ਕਰਾਂਗੇ।
ਤੇ ਲਓ ਜੀ, ਜਿਹੜਾ ਆਪਣਾ ਵੇਸਣ ਸੀਗਾ ਉਹਨੂੰ ਆਪਾਂ ਪਾ ਲਿਆ ਘਿਓ ਦੇ ਵਿੱਚ, ਕਰ ਲਿਆ ਮਿਕਸ। ਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਦੇ ਨਾਲ ਹਿਲਾਉਂਦੇ ਹਿਲਾਉਂਦੇ ਆਪਾਂ ਇਹਨੂੰ ਮੀਡੀਅਮ ਜਿਹੀ ਫਲੇਮ 'ਤੇ ਵਧੀਆ ਭੁੰਨੀ ਜਾਵਾਂਗੇ, ਵਧੀਆ ਲਾਲ ਕਰਾਂਗੇ, ਜਦੋਂ ਇਹ 'ਚੋਂ ਵਧੀਆ ਤਰੀਕੇ ਨਾਲ ਖੁਸ਼ਬੂ ਆਉਣ ਲੱਗ ਜਾਵੇ। ਤੇ ਜਿਹੜਾ ਵੇਸਣ ਉਹ ਬਿਲਕੁਲ ਵੀ ਕੱਚਾ ਨਹੀਂ ਰਹਿਣਾ ਚਾਹੀਦਾ ਹੈਗਾ। ਜੇ ਵੇਸਣ ਕੱਚਾ ਰਹਿ ਜਾਵੇ ਤੇ ਫਿਰ ਚੀਜ਼ ਮਤਲਬ ਖਾਣ ਦੇ ਵਿੱਚ ਬਿਲਕੁਲ ਵੀ ਟੇਸਟ ਨਹੀਂ ਆਉਂਦਾ ਹੈਗਾ, ਸਗੋਂ ਇੱਕ ਮਤਲਬ ਕੱਚੇਪਨ ਦੀ ਸਮੈਲ ਔਰ ਮਤਲਬ ਟੇਸਟ ਜਿਹਾ ਆਉਂਦਾ ਰਹਿੰਦਾ ਚੀਜ਼ ਦੇ ਵਿੱਚੋਂ। ਸੋ ਇਸ ਕਰਕੇ ਵੇਸਣ ਨੂੰ ਮਤਲਬ ਭੁੰਨਣਾ ਬਹੁਤ ਜ਼ਰੂਰੀ ਹੈ ਨਾ। ਤੇ ਆਪਾਂ ਵੀ ਇਹਨੂੰ ਇਸ ਤਰੀਕੇ ਦੇ ਨਾਲ ਮਤਲਬ ਹਿਲਾਉਂਦੇ ਹਿਲਾਉਂਦੇ ਭੁੰਨੀ ਜਾਵਾਂਗੇ ਜਿੰਨ ਚਿਰ ਤੱਕ ਇਹ ਲਾਲ ਨਾ ਹੋ ਜਾਵੇ ਔਰ ਉਹਦੇ 'ਚ ਜਿਹੜੀ ਖੁਸ਼ਬੂ ਆ ਉਹ ਨਾ ਆਉਣ ਲੱਗ ਜਾਵੇ, ਹੈ ਨਾ, ਕਿ ਭੁੱਜੇ ਹੋਏ ਵੇਸਣ ਦੀ। ਤੇ ਚਲੋ ਆਪਾਂ ਇਹਨੂੰ ਭੁੰਨਦੇ ਹਾਂ। ਤੇ ਇੱਧਰ ਸ਼ਾਮ ਦਾ ਟਾਈਮ ਆ, ਨਾਲ ਦੀ ਨਾਲ ਸਬਜ਼ੀ ਰੋਟੀ ਜਿਹੜੀ ਉਹ ਵੀ ਜ਼ਰੂਰੀ ਆ। ਤੇ ਇਸ ਕਰਕੇ ਆਪਾਂ ਨੇ ਅੱਜ ਭੇਏ ਹੋਏ ਸੀਗੇ ਮਟਰ, ਜਿਹੜੇ ਹੁੰਦੇ ਆ ਚਾਟ ਵਾਲੇ ਮਟਰ, ਹੈ ਨਾ, ਜਿਹਨੂੰ ਆਪਾਂ ਮਟਰੀ ਵੀ ਕਹਿ ਦਿੰਦੇ ਹਾਂ। ਤੇ ਅੱਜ ਆਪਾਂ ਇਹਦੀ ਸਬਜ਼ੀ ਬਣਾਵਾਂਗੇ। ਇਹਦੀ ਸਬਜ਼ੀ ਜਿਹੜੀ ਉਹ ਵੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਆ। ਤੇ ਚਲੋ ਆਪਾਂ ਇੱਧਰ ਮਤਲਬ ਕੁੱਕਰ ਰੱਖਿਆ ਹੋਇਆ ਸੀ, ਹੈ ਨਾ, ਤੇ ਉਹਦੇ 'ਚ ਆਪਾਂ ਨੇ ਪਾਤਾ ਥੋੜ੍ਹਾ ਜਿਹਾ ਪਾਣੀ। ਤੇ ਹੁਣ ਆਪਾਂ ਜਿਹੜੇ ਮਟਰ ਆ ਉਹ ਵੀ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਪਾ ਕੇ ਤੇ ਆਪਾਂ ਕਰ ਦਾਂਗੇ ਢੱਕਣ ਬੰਦ। ਓਨੇ ਚਿਰ ਇਹਦੇ ਜਿਹੜੇ ਮਟਰ ਆ ਉਹ ਵੀ ਉਬਲ ਜਾਣਗੇ। ਤੇ ਫਿਰ ਬੌਲੀ ਬਣਾਉਣ ਤੋਂ ਬਾਅਦ ਆਪਾਂ ਜਿਹੜਾ ਤੜਕਾ ਵਾ ਬਣਾ ਕੇ ਤੇ ਆਪਾਂ ਜਿਹੜੀ ਆਪਣੀ ਸਬਜ਼ੀ ਨੂੰ ਤੜਕਾ ਲਾ ਕੇ ਤੇ ਸਬਜ਼ੀ ਜਿਹੜੀ ਉਹ ਵੀ ਰੈਡੀ ਕਰ ਲਵਾਂਗੇ। ਔਰ ਇੱਧਰ ਜਿਹੜੀ ਆਪਣੀ ਬੌਲੀ ਸੀਗੀ ਉਹ ਵੀ ਦੇਖ ਸਕਦੇ ਹੋ ਤੁਸੀਂ, ਸੁੱਕ ਕੇ ਪਾਣੀ ਸਾਰਾ ਸੁੱਕ ਗਿਆ, ਹੈ ਨਾ, ਤੇ ਐਵੇਂ ਦੀ ਹੋ ਗਈ, ਮਤਲਬ ਕੌਲੀ ਕੁ ਰਹਿ ਗਈ ਤੇ ਬਿਲਕੁਲ ਜਿਹੜਾ ਪਾਣੀ ਉਹਦੇ ਵਿੱਚੋਂ ਡਰਾਈ ਹੋ ਗਿਆ, ਸੁੱਕ ਗਿਆ। ਤੇ ਹੁਣ ਆਪਾਂ ਇਹਨੂੰ ਮਤਲਬ ਫਲੇਮ ਜਿਹੜੀ ਬੰਦ ਕਰਕੇ ਤੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਠੰਡੀ ਹੋਣ ਲਈ ਛੱਡ ਦੇਵਾਂਗੇ, ਤਾਂ ਕਿ ਮਤਲਬ ਵਧੀਆ ਤਰੀਕੇ ਨਾਲ ਠੰਡੀ ਹੋ ਜਾਵੇ। ਤੇ ਇੱਧਰ ਜਿਹੜਾ ਆਪਣਾ ਮਤਲਬ ਵੇਸਣ ਆ ਉਹ ਵੀ ਲਗਭਗ ਭੁੱਜ ਹੀ ਚੱਲਿਆ। ਵੇਸਣ ਜਿਹੜਾ ਉਹ ਕਾਫੀ ਹੱਦ ਤੱਕ ਭੁੱਜ ਚੁੱਕਿਆ ਹੈ ਨਾ। ਹੁਣ ਦੇਖ ਸਕਦੇ ਹੋ ਤੁਸੀਂ ਪਹਿਲਾਂ ਨਾਲੋਂ ਕਿੰਨਾ ਮਤਲਬ ਇਹਦੀ ਜਿਹੜੀ ਕੰਸਿਸਟੈਂਸੀ ਹੈ ਚੇਂਜ ਹੋ ਗਈ ਹੈ, ਮਤਲਬ ਫਲੱਫੀ ਜਿਹਾ ਹੋ ਗਿਆ ਹੈ ਨਾ, ਸਮੈਲ ਵੀ ਵਧੀਆ ਆਉਣ ਲੱਗ ਗਈ। ਪਰ ਹਜੇ ਵੀ ਆਪਾਂ ਜਿਹੜਾ ਮਤਲਬ ਇਹਨੂੰ 2-4 ਮਿੰਟ ਵਾਸਤੇ ਹੋਰ ਆਪਾਂ ਇਹਨੂੰ ਭੁੰਨਾਂਗੇ। ਤੇ ਇਸੇ ਤਰ੍ਹਾਂ ਮਤਲਬ ਜਲਦੀ ਜਲਦੀ ਹਿਲਾਉਂਦੇ ਹੋਏ ਆਪਾਂ ਇਹਨੂੰ ਭੁੰਨੀ ਜਾਵਾਂਗੇ।
ਫਲੇਮ ਆਪਾਂ ਨੇ ਇੱਥੇ ਬਿਲਕੁਲ ਲੋ ਕਰ ਦਿੱਤੀ ਹੈਗੀ। ਤੁਸੀਂ ਦੇਖ ਸਕਦੇ ਆ ਹੁਣ ਇਹ ਜਿਹੜਾ ਮਤਲਬ ਘਿਓ ਸੀ ਉਹ ਵੀ ਥੋੜ੍ਹਾ ਥੋੜ੍ਹਾ ਮਤਲਬ ਛੱਡਣ ਲੱਗ ਗਿਆ ਹੈ ਨਾ ਵੇਸਣ, ਅਤੇ ਇਹ ਤੋਂ ਪਤਾ ਲੱਗਦਾ ਕਿ ਹਾਂ ਮਤਲਬ ਵੇਸਣ ਜਿਹੜਾ ਆਪਣਾ ਤਿਆਰ ਹੋ ਚੁੱਕਿਆ। ਅਤੇ ਹੁਣ ਆਪਾਂ ਨੇ ਬਿਲਕੁਲ ਮਤਲਬ ਜਿਹੜੀ ਫਲੇਮ ਆ ਨੀਚੇ ਬਿਲਕੁਲ ਲਾਈਟ ਕਰ ਦਿੱਤੀ। ਅਤੇ ਇੱਧਰ ਜਿਹੜੀ ਆਪਣੀ ਬੌਲੀ ਆ, ਹੁਣ ਆਪਾਂ ਉਹਨੂੰ ਪੀਸ ਕੇ ਅਤੇ ਉਹਨੂੰ ਤਿਆਰ ਕਰ ਲੈਣੇ। ਥੋੜ੍ਹੀ ਜਿਹੀ ਆਪਾਂ ਜਿਹੜੀ ਆਪਣੀ ਸੁੱਕੀ ਵਾਲੀ ਪਹਿਲਾਂ ਵਾਲੀ ਜਿਹੜੀ, ਸੋਰੀ, ਰਾਤ ਵਾਲੀ ਬੌਲੀ ਸੀ ਉਹ ਪਾ ਲਾਂਗੇ, ਥੋੜ੍ਹੀ ਜਿਹੀ ਜਿਹੜੀ ਹੁਣ ਤਾਜ਼ੀ ਆਪਾਂ ਨੇ ਕੀਤੀ ਉਹ ਪਾ ਲਾਂਗੇ। ਇਹਦੇ ਨਾਲ ਕੀ ਚਲੋ ਉਹ ਵੀ ਮਤਲਬ ਥੋੜ੍ਹੀ ਗਰਮ ਆ ਅਤੇ ਉਹ ਠੰਡੀ ਆ, ਇਸ ਤਰ੍ਹਾਂ ਮਿਕਸ ਹੋ ਕੇ ਚਲੋ ਵਧੀਆ ਪੀਸ ਜੂਗੀ ਹੈ ਨਾ। ਅਤੇ ਆਪਾਂ ਜਿਹੜੀ ਬੌਲੀ ਆ ਉਹਨੂੰ ਵੀ ਪੀਸ ਲੈਂਦੇ ਹਾਂ। ਬੌਲੀ ਜਿਹੜੀ ਸੀ ਆਪਾਂ ਨੇ ਪੀਸ ਲਈ ਅਤੇ ਇਹਨੂੰ ਆਪਾਂ ਬਹੁਤ ਜ਼ਿਆਦਾ ਮਤਲਬ ਮਹੀਨ ਨਹੀਂ ਕੀਤਾ ਹੈਗਾ, ਇਹਨੂੰ ਹਲਕਾ ਜਿਹਾ ਮਤਲਬ ਜਿਹੜੇ ਦਾਣੇਦਾਰ ਜਿਹਾ ਆਪਾਂ ਨੇ ਪੀਸਿਆ। ਹੁਣ ਇਹਨੂੰ ਆਪਾਂ ਚੱਕ ਕੇ ਜਿਹੜਾ ਆਪਣਾ ਗਰਮ ਵੇਸਣ ਸੀ ਉਹਦੇ ਵਿੱਚ ਆਪਾਂ ਇਹਨੂੰ ਮਿਕਸ ਕਰ ਦਿੱਤਾ, ਤਾਂ ਕਿ ਜਿਹੜਾ ਬੌਲੀ ਦਾ ਕੱਚਾਪਨ ਆ ਹਲਕਾ ਫੁਲਕਾ ਹੈ ਨਾ, ਜਿਹੜਾ ਵਿੱਚ ਐਕਸਟਰਾ ਮਤਲਬ ਥੋੜ੍ਹਾ ਬਹੁਤਾ ਪਾਣੀ ਬਚਿਆ ਹੋਇਆ ਵਾ ਹੈ ਨਾ, ਅਤੇ ਉਹ ਵੀ ਇਹਦੇ ਵਿੱਚ ਪੈ ਮਤਲਬ ਨਿਕਲ ਜਾਵੇ ਮਤਲਬ, ਅਤੇ ਨਾਲੇ ਕਹਿ ਲਓ ਕਿ ਜਿਹੜੀ ਬੌਲੀ ਆ ਉਹ ਵੀ ਥੋੜ੍ਹੀ ਭੁੱਜ ਜੂਗੀ ਹੈ ਨਾ, ਕਿਉਂਕਿ ਵੇਸਣ ਜਿਹੜਾ ਉਹ ਕਾਫੀ ਗਰਮ ਆ। ਅਤੇ ਆਪਾਂ ਉਹਦੇ ਵਿੱਚ ਪਾਤੀ। ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਮਤਲਬ ਬੁਲਬੁਲੇ ਜਿਹੇ ਆਉਣ ਡਏ ਆ ਹੈ ਨਾ, ਜਿਹੜੀ ਬੌਲੀ ਆ ਉਹ ਭੁੱਜ ਰਹੀ ਆ। ਅਤੇ ਆਪਾਂ ਇਹ ਸਾਰੀ ਜਿਹੜੀ ਬੌਲੀ ਸੀਗੀ ਪੀਸ ਕੇ ਅਤੇ ਆਪਾਂ ਇਸੇ ਤਰ੍ਹਾਂ ਪਹਿਲਾਂ ਹੀ ਮਤਲਬ ਮਿਕਸ ਕਰ ਦਿੱਤੀ ਵੇਸਣ ਦੇ ਵਿੱਚ। ਜਿਵੇਂ ਆਪਾਂ ਮਤਲਬ ਖੋਇਆ ਵਗੈਰਾ ਬਣਾਉਂਦੇ ਹਾਂ ਅਤੇ ਆਪਾਂ ਉਹ ਮਿਕਸ ਕਰੀਦਾ ਹੈ ਨਾ, ਐਵੇਂ ਆਪਾਂ ਬੌਲੀ ਜਿਹੜੀ ਸੀਗੀ ਇਹਦੇ 'ਚ ਮਿਕਸ ਕਰ ਦਿੱਤੀ ਅਤੇ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਲੈਣਾ, ਤਾਂ ਕਿ ਬਿਲਕੁਲ ਵੀ ਕੋਈ ਮਤਲਬ ਗੁਠਲੀਆਂ ਵਗੈਰਾ ਜਿਹੜੀਆਂ ਵਾ ਉਹ ਇਹਦੇ ਵਿੱਚ ਨਾ ਬਣਨ ਔਰ ਨਾ ਹੀ ਮਤਲਬ ਰਹਿਣ ਬੌਲੀ ਦੀਆਂ, ਜਿਹੜੇ ਕਿ ਮਤਲਬ ਜਿਹੜਾ ਮਿਕਸਚਰ ਆ ਬਿਲਕੁਲ ਐਨ ਇਕੁਅਲ ਹੋ ਜਾਵੇ ਸਾਰਾ। ਅਤੇ ਹੁਣ ਆਪਾਂ ਬਣਾਉਂਦੇ ਇਹਦੇ ਵਾਸਤੇ ਚਾਸ਼ਣੀ। ਔਰ ਦੇਖਦੇ ਹਾਂ, ਤੁਸੀਂ ਦੇਖ ਸਕਦੇ ਹੋ ਮਤਲਬ ਹਿਲਾਉਂਦੇ ਹਿਲਾਉਂਦੇ ਕਿੰਨਾ ਡਰਾਈ ਹੋ ਗਿਆ ਜਿਹੜਾ ਪੂਰਾ ਆਪਣਾ ਮਿਕਸਚਰ ਸੀਗਾ ਹੈ ਨਾ। ਚਾਸ਼ਣੀ ਬਣਾਉਣ ਲਈ ਆਪਾਂ ਉਹੀ ਕੜਾਹੀ ਯੂਜ਼ ਕਰਨ ਲੱਗੇ ਹਾਂ ਅਤੇ ਜਿਹੜਾ ਆਪਣਾ ਮਿਕਸਚਰ ਸੀ ਉਹਨੂੰ ਆਪਾਂ ਨੇ ਇੱਧਰ ਸਾਈਡ 'ਤੇ ਇੱਕ ਡੋਂਗੇ ਵਿੱਚ ਕੱਢ ਲਿਆ, ਤਾਂ ਕਿ ਇਹ ਕੜਾਹੀ ਜਿਹੜੀ ਵਧੀਆ ਖੁੱਲ੍ਹੀ ਆ ਹੈ ਨਾ। ਅਤੇ ਹੁਣ ਆਪਾਂ ਨੇ ਲੈ ਲਈ ਖੰਡ। ਅਗਰ ਮੈਂ ਤੁਹਾਨੂੰ ਖੰਡ ਦਾ ਹਿਸਾਬ ਦੱਸਾਂ ਤਾਂ ਮਤਲਬ ਜੇ ਕਿੱਲੋ ਵੇਸਣ ਪਾਇਆ ਆਪਾਂ ਤੇ ਪੌਣਾ ਕਿੱਲੋ ਜਿਹੜੀ ਆਪਾਂ ਨੇ ਉਹ ਖੰਡ ਪਾ ਲੈਣੀ ਆ। ਬਾਕੀ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਜੇ ਮਤਲਬ ਮਿੱਠਾ ਘੱਟ ਵੱਧ ਖਾਂਦੇ ਹੋ ਹੈ ਨਾ, ਅਤੇ ਉਸ ਤਰੀਕੇ ਨਾਲ ਉਸ ਹਿਸਾਬ ਨਾਲ ਤੁਸੀਂ ਮਤਲਬ ਵੱਧ ਘੱਟ ਵੀ ਪਾ ਸਕਦੇ ਆ। ਅਤੇ ਨਾਲ ਆਪਾਂ ਪਾਤਾ ਇੱਕ ਗਲਾਸ ਜਿਹੜਾ ਸੀ ਉਹ ਪਾਣੀ ਦਾ ਪਾਤਾ ਇਹਦੇ ਵਿੱਚ। ਹੁਣ ਆਪਾਂ ਚਾਸ਼ਣੀ ਬਣਾ ਲਾਂਗੇ। ਅਤੇ ਚਾਸ਼ਣੀ ਜਿਹੜੀ ਆਪਾਂ ਬਹੁਤ ਜ਼ਿਆਦਾ ਮਤਲਬ ਜ਼ਿਆਦਾ ਬਣਾ ਕੇ ਕਾੜ ਕੇ ਨਹੀਂ ਲਾਉਣੀ ਹੈਗੀ, ਕਿਉਂਕਿ ਆਪਾਂ ਇਹਦੇ ਪੀਸ ਬਣਾਉਣੇ ਆ, ਆਪਾਂ ਇਹਨੂੰ ਜਮਾਉਣਾ ਹੈ ਨਾ, ਬਰਫੀ ਵਾਂਗੂ ਬਣਾਉਣੀ ਆ, ਅਤੇ ਇਸ ਕਰਕੇ ਆਪਾਂ ਥੋੜ੍ਹੀ ਜਿਹੀ ਢਿੱਲੀ ਚਾਸ਼ਣੀ ਜਿਹੜੀ ਉਹੀ ਆਪਾਂ ਲਾਵਾਂਗੇ ਇਹਨੂੰ। ਲਓ ਜੀ, ਆਪਣੀ ਜਿਹੜੀ ਚਾਸ਼ਣੀ ਆ ਉਹ ਹੋ ਗਈ ਹੈ ਤਿਆਰ। ਅਤੇ ਹੁਣ ਆਪਾਂ ਜਿਹੜਾ ਆਪਣਾ ਮਿਕਸਰ ਸੀ, ਆਪਣਾ ਜਿਹੜਾ ਮਿਕਸਚਰ ਵੇਸਣ ਵਾਲਾ ਜਿਹੜਾ, ਉਹ ਆਪਾਂ ਨੇ ਇਹਦੇ ਵਿੱਚ ਪਾ ਦਿੱਤਾ ਹੈ ਨਾ। ਅਤੇ ਹੁਣ ਪਾ ਕੇ ਅਤੇ ਆਪਾਂ ਵਧੀਆ ਤਰੀਕੇ ਨਾਲ ਇਹਨੂੰ ਹਿਲਾਈ ਜਾਵਾਂਗੇ, ਤਾਂ ਕਿ ਮਤਲਬ ਜਿਹੜੀ ਚਾਸ਼ਨੀ ਆ ਬਿਲਕੁਲ ਵਧੀਆ ਇਹਦੇ ਵਿੱਚ ਮਿਕਸ ਹੋ ਜਾਵੇ। ਹਜੇ ਤਾਂ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਢਿੱਲਾ ਲੱਗ ਰਿਹਾ ਹੋਊਗਾ ਹੈ ਨਾ, ਜਿਹੜੀ ਇਹਦੀ ਕੰਸਿਸਟੈਂਸੀ ਆ, ਬਟ ਜਿਵੇਂ ਜਿਵੇਂ ਆਪਾਂ ਇਹਨੂੰ ਮਤਲਬ ਫਲੇਮ ਆਪਾਂ ਨੇ ਥੱਲੇ ਗੈਸ ਜਿਹੜਾ ਚਲਾ ਰੱਖਿਆ ਵਾ, ਜਿਵੇਂ ਜਿਵੇਂ ਆਪਾਂ ਇਹਨੂੰ ਹਿਲਾਈ ਜਾਵਾਂਗੇ, ਮਿਕਸ ਕਰੀ ਜਾਵਾਂਗੇ, ਉਵੇਂ ਉਵੇਂ ਜਿਹੜਾ ਇਹ ਕਾਫੀ ਥਿੱਕ ਹੋ ਜਾਊਗਾ।
ਤੇ ਦੇਖਦੇ ਦੇਖਦੇ ਜਿਹੜਾ ਆਪਣਾ ਵੇਸਣ ਆ ਕਾਫੀ ਥਿੱਕ ਹੋ ਜਾਣਾ ਤੇ ਨਾਲ ਇਹਨੇ ਮਤਲਬ ਜਿਹੜੀ ਕੜਾਹੀ ਆ ਉਹਦੇ ਨਾਲੋਂ ਵੀ ਮਤਲਬ ਕੜਾਹੀ ਛੱਡਣ ਲੱਗ ਜਾਣਾ, ਹੈ ਨਾ। ਤੇ ਆਪਾਂ ਨੂੰ ਪਤਾ ਲੱਗ ਜੂਗਾ ਕਿ ਵਧੀਆ ਤਿਆਰ ਹੋ ਗਿਆ, ਕਿਉਂਕਿ ਆਪਾਂ ਇਹਦੇ ਮਤਲਬ ਜਿਹੜੇ ਪੀਸ ਆ ਉਹ ਜਮਾਉਣੇ ਆ, ਤੇ ਇਸ ਕਰਕੇ ਆਪਾਂ ਇਹਨੂੰ ਮਤਲਬ ਇਸ ਤਰ੍ਹਾਂ ਦਾ ਹੀ ਬਣਾਉਣਾ ਵਾ। ਤੇ ਇਹ ਜਦੋਂ ਆਪਾਂ ਇਹਨੂੰ ਥਾਲੀ ਦੇ ਵਿੱਚ ਪਾ ਕੇ ਆਪਾਂ ਫਰਿੱਜ 'ਚ ਰੱਖ ਦਾਂਗੇ ਤੇ ਬਿਲਕੁਲ ਐਨ ਵਧੀਆ ਹਾਰਡ ਹੋ ਜਾਊਗਾ। ਚਲੋ ਹੁਣ ਆਪਾਂ ਇਹਨੂੰ ਮਤਲਬ ਥਾਲੀ ਦੇ ਵਿੱਚ ਪਾ ਲੈਂਦੇ ਹਾਂ ਤੇ ਪਾ ਕੇ ਫਿਰ ਆਪਾਂ ਇਹਨੂੰ ਮਤਲਬ ਫਰਿੱਜ ਵਿੱਚ ਰੱਖ ਦਿੰਦੇ ਹਾਂ, ਹੈ ਨਾ। ਇੱਥੇ ਮੈਂ ਜਿਹੜਾ ਮਿਕਸਚਰ ਆ ਉਹਨੂੰ ਥਾਲੀ ਦੇ ਵਿੱਚ ਕੱਢ ਰਹੀ ਹਾਂ ਤੇ ਬੱਚੇ ਆ ਉਹ ਵੀ ਵਾਰ-ਵਾਰ ਆ ਰਹੇ ਆ ਕਿ ਸਾਨੂੰ ਦਿਓ, ਸਾਨੂੰ ਦਿਓ, ਕਿਉਂਕਿ ਬੱਚਿਆਂ ਨੂੰ ਤਾਂ ਸਮੈਲ ਆ ਜਾਂਦੀ ਹੈ, ਨਾਲ ਪਤਾ ਹੁੰਦਾ ਘਰ 'ਚ ਕੋਈ ਚੀਜ਼ ਬਣ ਰਹੀ ਹੈ, ਫਿਰ ਬੱਚੇ ਵੀ ਵਾਰੀ-ਵਾਰੀ ਆਉਂਦੇ ਆ, ਹੈ ਨਾ। ਤੇ ਆਪਾਂ ਥਾਲੀ ਦੇ ਵਿੱਚ ਪਾ ਲਿਆ, ਪਰ ਇਹ ਮੈਨੂੰ ਥੋੜ੍ਹਾ ਜ਼ਿਆਦਾ ਲੱਗ ਰਿਹਾ ਸੀ, ਫਿਰ ਮੈਂ ਥੋੜ੍ਹਾ ਇਹਦੇ ਵਿੱਚੋਂ ਮਤਲਬ ਕੱਢ ਕੱਢ ਕੇ ਅਲੱਗ ਰੱਖ ਲਿਆ। ਨਾਲੇ ਫਿਰ ਬੱਚੇ ਵਾਰ-ਵਾਰ ਮੰਗਣਗੇ ਵਿੱਚੋਂ ਤੇ ਫਿਰ ਇਹਦੇ ਤਾਂ ਆਪਾਂ ਪੀਸ ਬਣਾਉਣੇ ਆ, ਫਿਰ ਜਿਹੜੇ ਆਪਣੇ ਪੀਸ ਆ ਉਹ ਖਰਾਬ ਹੋਣਗੇ, ਸ਼ੇਪ ਖਰਾਬ ਹੋ ਗਈ। ਇਸ ਕਰਕੇ ਮੈਂ ਥੋੜ੍ਹਾ ਪਹਿਲਾਂ ਹੀ ਅਲੱਗ ਪਾ ਕੇ ਰੱਖ ਲਿਆ ਕਿ ਬੱਚੇ ਜਿਹੜੀ ਥਾਲੀ ਵਾਲਾ ਵਾ ਇਹਨੂੰ ਨਾ ਛੇੜਨਗੇ। ਫਿਰ ਇਹਨੂੰ ਆਪਾਂ ਇਸ ਤਰੀਕੇ ਨਾਲ ਚੰਗੀ ਤਰ੍ਹਾਂ ਉੱਪਰੋਂ ਕਰ ਦਿੱਤਾ ਪਲੇਨ, ਤੇ ਪਲੇਨ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਰੱਖ ਦਾਂਗੇ ਫਰਿੱਜ ਦੇ ਵਿੱਚ। ਹੁਣ ਆਪਾਂ ਨੇ ਕੱਢ ਲਿਆ ਫਰਿੱਜ ਵਿੱਚੋਂ, ਤੇ ਤੁਸੀਂ ਦੇਖ ਸਕਦੇ ਆ ਵਧੀਆ ਤਰੀਕੇ ਨਾਲ ਜੰਮ ਗਈ ਹੈ ਨਾ, ਬਿਲਕੁਲ ਵਧੀਆ। ਹੁਣ ਆਪਾਂ ਇਹਦੇ ਪੀਸ ਕੱਟ ਕਰਾਂਗੇ ਤੇ ਦੇਖੋ ਵਧੀਆ ਤਰੀਕੇ ਨਾਲ ਐਨ ਬਹੁਤ ਹੀ ਸੋਹਣੇ ਮਤਲਬ ਸਮੂਥ ਜਿਹੜੇ ਪੀਸ ਉਹ ਕੱਟ ਹੋ ਰਹੇ ਇਹਦੇ, ਮਤਲਬ ਬਿਲਕੁਲ ਵੀ ਇਹ ਲੂਜ਼ ਨਹੀਂ ਰਹੀ ਹੈਗੀ, ਬਹੁਤ ਸੋਹਣਾ ਵਧੀਆ ਬਣ ਗਈ ਬਿਲਕੁਲ। ਤੇ ਹੁਣ ਆਪਾਂ ਇਹਦੇ ਜਲਦੀ ਜਲਦੀ ਪੀਸ ਕੱਟ ਕਰ ਲੈਂਦੇ ਹਾਂ। ਇਹ ਸੀਗੀ ਆਪਣੀ ਫਾਈਨਲੀ ਬੌਲੀ ਵਾਲੀ ਬਰਫੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ। ਫਾਈਨਲੀ ਤੁਸੀਂ ਪੀਸਿਸ ਦੀ ਲੁੱਕ ਦੇਖ ਸਕਦੇ ਆ, ਹਨਾ, ਤੇ ਟੇਸਟ ਵੀ ਇਹਦਾ ਜਿਹੜਾ ਬਹੁਤ ਹੀ ਵਧੀਆ ਬਣ ਕੇ ਆਇਆ। ਤੇ।